ਜੀ ਵੀਰ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮੱਛੀ ਹੁੱਕ 12 ਬਾਈ 6.5 ਦਾ ਟਰੈਲਾ ਜੀ। ਰੇਟ ਉਹੀ ਵੀਰ ਜੀ 1.5 ਲੱਖ ਰੁਪਏ। 1.5 ਲੱਖ ਰੁਪਏ ਦੇ ਵਿੱਚ ਦੇਖੋ ਵੀਰ ਜੀ ਤੁਹਾਨੂੰ ਕੀ ਕੀ ਦੇਵਾਂਗੇ। 12 6.5 ਦਾ ਟਰੈਲਾ, 2.5 ਫੁੱਟ ਵਿੱਡ, 2 ਫੁੱਟ ਬਾੜ ਆ ਜੀ। ਉੱਪਰ ਟੋਕਰੀ ਵੀ ਲੱਗੀ ਹੋਈ ਆ 1.5 ਲੱਖ ਦੇ ਵਿੱਚ। ਅਗਰ ਕਿਸੇ ਵੀਰ ਨੇ ਟੋਕਰੀ ਨਹੀਂ ਲੈਣੀ, ਟੋਕਰੀ ਦੇ ਪੈਸੇ ਘੱਟ ਹੋ ਜਾਣਗੇ ਜੀ। ਮੱਛੀ ਹੁੱਕਾ ਦੇਖੋ ਵੀਰ ਜੀ, ਜੈਕ ਵਾਲਾ ਟਰੈਲਾ ਵੀਰ ਜੀ, ਜੈਕ ਲੱਗਿਆ ਹੋਇਆ, 3 1.5 ਦੇ ਬੱਤੇ ਪਏ ਹੋਏ ਆ। ਫੁੱਲ ਸਫਾਈ ਦੇ ਨਾਲ ਟਰੈਲਾ ਤਿਆਰ ਹੋ ਰਿਹਾ ਜੀ। ਸਾਈਡਾਂ ਤੇ ਚਾਰ ਚਾਰ ਸਪੋਰਟਾਂ ਵੀ ਪੈ ਰਹੀਆਂ ਤੇ ਪਿੱਛੇ ਗੇਟ ਵੀ ਬਣਿਆ ਹੋਇਆ ਤੇ ਵਿੱਚੋਂ ਖੁੱਲ੍ਹਣ ਵਾਲਾ ਫਾਰ ਡਾਲਾ ਜੀ। 4 mm ਦਾ ਫਰਸ਼ ਆ ਵੀਰ ਜੀ, ਦੇਖ ਸਕਦੇ ਹੋ, 4 mm ਦਾ ਫਰਸ਼ ਆ। ਪਿੱਛੇ ਗੇਟ ਵੀ ਬਣਿਆ ਹੋਇਆ ਵੀਰ ਜੀ। 8 ਨਟੀ ਹੱਬ ਪੈ ਰਹੀ ਹੈ, 90 mm ਹਿੱਸਾ ਪੈ ਰਿਹਾ ਜੀ। ਸਾਈਡਾਂ ਤੇ ਚਾਰ ਚਾਰ ਸਪੋਰਟਾਂ ਦੇਖ ਸਕਦੇ ਹੋ ਵੀਰ ਜੀ, ਕਿੰਨੀ ਸੋਹਣੀਆਂ ਪੈ ਰਹੀਆਂ। ਬਹੁਤ ਹੀ ਸੋਹਣਾ ਟਰੈਲਾ ਤਿਆਰ ਹੋਇਆ 1.5 ਲੱਖ ਦੇ ਵਿੱਚ ਟੋਕਰੀ ਸਮੇਤ। ਅਗਰ ਕਿਸੇ ਨੇ ਨਹੀਂ ਲੈਣਾ, ਟੋਕਰੀ ਨਹੀਂ ਲੈਣੀ, ਟੋਕਰੀ ਦੇ ਪੈਸੇ ਘੱਟ ਹੋ ਜਾਣਗੇ ਵੀਰ ਜੀ। ਆਟੋ ਲੌਕ ਵਾਲਾ ਟੂਲ ਬਾਕਸ ਲੱਗਿਆ ਹੋਇਆ ਵੀਰ ਜੀ। ਵੀਲ ਕੱਪ ਪਾਣੇ ਆ, ਵੀਲ ਕੱਪ ਵੀ ਪਾ ਦਾਂਗੇ। ਕਿਸੇ ਨੇ ਫੋਨ ਤੇ ਬੁੱਕ ਕਰਨਾ, ਜ਼ਰੂਰ ਬੁੱਕ ਕਰ ਸਕਦਾ ਵੀਰ ਜੀ। ਓਕੇ ਵੀਰ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਿਆ ਟਰੈਲਾ। ਓਕੇ ਵੀਰ ਜੀ, ਧੰਨਵਾਦ ਜੀ।